ਹਿੰਮਤ ਬਾਹਾਂ ਕੋੜ ਕਰ, ਦਰਵਾਜ਼ਾ ਬੜਕਣ ਖੀਰ ਦੀ, ਨਾਲ ਸਿਪਾਹੀ ਨੀਲ ਨਾਲ।
ਸਾਰੀ ਸੰਗਤ ਆਖੋ, ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਇਸ ਤੋਂ ਅੱਗੇ ਜਾਣ ਦਾ ਸਮਾਂ ਨਹੀਂ। ਛੇਵੇਂ ਪਾਤਸ਼ਾਹ ਸਤਿਗੁਰਾਂ ਨੂੰ ਭਾਈ ਗੁਰਦਾਸ ਜੀ ਨੇ ਲਿਖਿਆ, ਪੰਜ ਪਿਆਲੇ ਪੰਜ ਪੀਰ, ਛੱਟਕ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ, ਉਹਨਾਂ ਦੀ ਸ਼ਾਨ ਵਿੱਚ ਉਸ ਵੇਲੇ ਦੇ ਢਾਡੀਆਂ ਨੇ ਵਾਰ ਕਹੀ। ਉਸ ਦਿਨ ਤੋਂ ਢਾਡੀਆਂ ਨੂੰ ਮਾਣ ਮਿਲਿਆ ਔਰ ਜਿੱਥੇ ਵੀ ਕੋਈ ਅੜਿਆ ਹੋਇਆ ਕੰਮ ਹੋਵੇ, ਉੱਥੇ ਢਾਡੀ ਸਿੰਘ ਸੱਦੇ ਜਾਂਦੇ, ਕਿਉਂਕਿ ਢਾਡੀ ਜੋਸ਼ ਭਰ ਸਕਦੇ, ਰਾਗੀ ਸ਼ਾਂਤਮਈ ਕੀਰਤਨ ਕਰਦੇ ਔਰ ਗੁਰੂ ਕੇ ਸਿੱਖਾਂ ਵਿੱਚ ਉਸ ਦਿਨ ਤੋਂ ਢਾਡੀ ਪਰੰਪਰਾ ਸਟੇਜਾਂ ਤੇ ਸਤਿਗੁਰੂ ਛੇਵੇਂ ਪਾਤਸ਼ਾਹ ਨੇ ਮਾਣ ਦਿੱਤਾ। ਸਮਾਂ ਸਮਾਪਤ ਹੈ। ਧੰਨਵਾਦ ਵੀਰ ਭਾਈ ਪ੍ਰਗਟ ਸਿੰਘ ਸਾਹਿਬ ਜੀ, ਗੁਰੂ ਕੇ ਪਿਆਰ ਵਾਲੇ, ਤਿਆਰ ਪ੍ਰਚਾਰ ਗੁਰੂ ਕੇ ਲਾਲ, ਉਹਨਾਂ ਵੱਲੋਂ ਜਿੱਥੇ ਆਪ ਦੇ ਦਰਸ਼ਨ ਦੀਦਾਰ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ, ਜਿਨ੍ਹਾਂ ਨੇ ਆਪ ਜੀ ਦੇ ਦਰਸ਼ਨ ਕਰਨ ਦਾ ਹੁਕਮ ਲਾ ਕੇ ਆਪ ਜੀ ਦੇ ਇਹਨਾਂ ਸਥਾਨਾਂ ਤੇ ਸੇਵਾ ਬਖਸ਼ੀ। ਬੇਅੰਤ ਮਾਇਆ ਵੀਰ ਭਾਈ ਪ੍ਰਗਟ ਸਿੰਘ ਜੀ ਸਕੱਤਰ ਸਾਹਿਬ, ਉਹਨਾਂ ਵੱਲੋਂ, ਸਮੁੱਚੀ ਸੰਗਤ ਵੱਲੋਂ, ਭੈਣਾਂ ਵੱਲੋਂ, ਮਾਤਾਵਾਂ ਵੱਲੋਂ, ਵੀਰਾਂ ਵੱਲੋਂ, ਸਰਬੱਤ ਸੰਗਤਾਂ ਵੱਲੋਂ ਅਰਦਾਸ ਹੋਈ ਹੈ। ਸਭ ਦਾ ਧੰਨਵਾਦ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਗੱਜ ਕੇ ਬੁਲਾਓ ਫਤਿਹ। ਆਉਣ ਵਾਲੇ ਜਥੇ ਨੂੰ ਜੀਓ ਆਇਆਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।